ਅਸੀਂ ਮਤਲਬ ਬਾਈ ਚ ਵੀ ਜਿੱਤੇ ਸੀ। ਸਾਨੂੰ ਸਿਰਫ ਚੁਣੌਤੀ ਇਹ ਆ ਕਿ ਜਿਹੜਾ ਪਹਿਲਾ ਬੰਦਾ ਸੀਗਾ, ਜਿਹੜਾ ਸ- ਝਾੜੂ ਦੇ ਚੋਣ ਨਿਸ਼ਾਨ ਤੇ ਜਿੱਤਿਆ ਸੀਗਾ, ਉਸ ਬੰਦੇ ਨੇ ਦੋ ਸਵਾ ਦੋ ਸਾਲ ਗਲਤ ਕੰਮ ਬੜੇ ਕੀਤੇ ਤੇ ਉਹਦੇ ਲਾਮੇ ਜ਼ਰੂਰ ਮਿਲਦੇ। ਬਾਕੀ ਸਾਨੂੰ ਜਿੱਤ ਜਿਤਾਉਣ ਚ ਕੋਈ ਚੱਕਰ ਨਹੀਂਗਾ। ਜਿੱਦਾਂ ਅਸੀਂ ਬਾਈ ਚ ਜਿੱਤੇ ਸੀ, ਉਦਾਂ ਹੀ ਹੁਣ ਮਹਿੰਦਰ ਭਗਤ ਜੀ ਦੁਬਾਰਾ ਜਿੱਤਣਗੇ। ਆਮ ਆਦਮੀ ਪਾਰਟੀ ਨਾਲ ਲੋਕ ਬਹੁਤ ਪਿਆਰ ਕਰਦੇ। ਅਸੀਂ ਪਿਛਲੇ ਪੰਜ ਛੇ ਦਿਨ ਤੋਂ, ਸੱਤ ਦਿਨ ਹੀ ਹੋ ਗਏ ਇੱਥੇ ਆ, ਔਰ ਮੈਨੂੰ ਲੱਗਦਾ ਕਿ ਕਾਫੀ ਵੱਡੀ ਲੀਡ ਨਾਲ ਜਿੱਤਣਗੇ।
ਪਰ ਸ਼ੀਤਲ ਅੰਗੁਰਾਲ ਤਾਂ ਕਹਿ ਰਹੇ ਨੇ ਕਿ ਆਮ ਆਦਮੀ ਪਾਰਟੀ ਨੇ ਕੰਮ ਹੀ ਨਹੀਂ ਕੋਈ ਕੀਤਾ, ਮੈਂ ਕੰਮ ਕਰਾਉਣ ਜਾਂਦਾ ਸੀ, ਸਰਕਾਰ 'ਚ ਸੁਣੀ ਨਹੀਂ ਜਾਂਦੀ ਸੀ, ਮੰਤਰੀ ਕੋਈ ਕੰਮ ਨਹੀਂ ਸੀ ਕਰਦੇ, ਇਸ ਕਰਕੇ ਮੈਂ ਪਾਰਟੀ ਤੋਂ ਛੱਡਣਾ ਦੁਖੀ ਹੋ ਕੇ ਛੱਡਿਆ।
ਤਾਂ ਤੁਹਾਨੂੰ, ਤੁਸੀਂ ਜਰਨਲਿਸਟ ਜੇ, ਪੰਜਾਬ ਦੇ ਅੰਦਰ ਬਾਨਵੇਂ ਐਮਐਲਏ, ਤੁਹਾਨੂੰ ਕੋਈ ਹੋਰ ਵੀ ਐਮਐਲਏ ਇੱਦਾਂ ਦਾ ਮਿਲਿਆ ਜਿਹੜਾ ਕਹਿੰਦਾ ਕਿ ਮੰਤਰੀਆਂ ਨੇ ਸਾਡਾ ਕੰਮ ਨਹੀਂ ਕੀਤਾ ਜਾਂ ਮੁੱਖ ਮੰਤਰੀ ਨੇ ਕੰਮ ਨਹੀਂ ਕੀਤਾ? ਇੱਕ ਸੀਤਲ ਅੰਗੁਰਾਲ ਹੈ ਜਿਹੜਾ ਗਲਤ ਕੰਮ। ਸੀਤਲ ਅੰਗੁਰਾਲ ਨੂੰ ਪੁੱਛੋ ਵੀ ਕੋਈ ਪ੍ਰੋਜੈਕਟ ਦੱਸੇ ਜਿਹੜਾ ਤੂੰ ਹਲਕੇ ਲਈ ਲੈ ਕੇ ਗਿਆ ਉੱਥੇ ਤੇ ਸੀਐਮ ਸਾਹਿਬ ਨੇ ਤੈਨੂੰ ਨਾ ਕੀਤੀ ਹੈ ਜਾਂ ਹਾਂ ਨਾ ਕੀਤੀ ਹੈ। ਜੇ ਤੁਸੀਂ ਜਾਣਾ ਹੀ ਗਲਤ ਕੰਮਾਂ ਲਈ ਆ, ਤਾਂ ਸੀਐਮ ਸਾਹਿਬ ਨਹੀਂ ਗਲਤ ਕੰਮ ਕਰਦੇ। ਤੁਸੀਂ ਜਾਣਾ ਹੀ ਗਲਤ ਕੰਮ ਕਰਾਉਣਾ ਆ, ਤੇ ਸਰ ਕੌਣ ਕਰੂਗਾ ਗਲਤ ਕੰਮ? ਨਹੀਂ ਕਰਾਂਗੇ, ਗਲਤ ਕੰਮ ਨਹੀਂ ਕਰਦੇ ਅਸੀਂ। ਪਰ ਉਹ ਦੱਸੇ ਤੁਹਾਨੂੰ, ਮੀਡੀਆ ਨੂੰ ਦਿਖਾਵੇ ਕਿ ਮੈਂ ਆਹ ਪ੍ਰੋਜੈਕਟ ਲੈ ਕੇ ਗਿਆ ਸੀ, ਸੀਐਮ ਸਾਹਿਬ ਨੇ ਮੈਨੂੰ ਦਿੱਤੇ ਨਹੀਂ, ਪੈਸੇ ਨਹੀਂ ਦਿੱਤੇ ਜੀ, ਜਾਂ ਲੋਕਲ ਬਾਡੀ ਡਿਪਾਰਟਮੈਂਟ ਦੇ ਨਹੀਂ ਦਿੱਤੇ, ਜਾਂ ਅਹ, ਜਾਂ ਪੂਡਾ ਵਾਲਿਆਂ ਨੇ ਨਹੀਂ ਦਿੱਤੇ, ਅਰਬਨ ਡਿਵੈਲਪਮੈਂਟ ਵੀ ਸੀਐਮ ਸਾਹਿਬ ਕੋਲ ਆ, ਜਾਂ ਅਸੀਂ ਨਹੀਂ ਦਿੱਤੇ। ਕੋਈ ਸਰ ਤੁਹਾਡੇ ਕੋਲ ਗਲਤੀ ਹੋਣੀ ਚਾਹੀਦੀ ਹੈ ਨਾ ਕਹਿਣ ਲਈ। ਦੋ ਸਾਲ ਚ ਮਤਲਬ ਜਿਹੜਾ ਅੰਗੁਰਾਲ ਸਾਹਿਬ ਨੇ ਇੱਕ ਵੀ ਪ੍ਰੋਜੈਕਟ ਬਣਾ ਕੇ ਨਹੀਂ ਉੱਥੇ ਖੜਿਆ ਕਿ ਸੀਐਮ ਸਾਹਿਬ, ਆਹ ਮੇਰੇ ਹਲਕੇ ਦਾ ਪ੍ਰੋਜੈਕਟ ਹੈ, ਇਹਨੂੰ ਕਰਕੇ ਦਿਓ।